ਜੀ ਮਿੱਤਰੋ, ਕੀ ਹਾਲ ਨੇ? ਪਹਿਲਾਂ ਯਾਰ ਬਲੌਗ ਬਣਾਉਣਾ ਭੁੱਲ ਹੀ ਗਏ ਸੀਗੇ, ਹੁਣ ਆਪਾਂ ਚੱਲੇ ਆ ਕਾਲਜ। ਦੱਸ ਕੋਈ ਦੋ ਸ਼ਬਦ।
ਕੀ ਹਾਲ ਆ ਬਾਈ? ਅਸੀਂ ਚੱਲੇ ਆ ਕਾਲਜ, ਜਾ ਕੇ ਦਿਖਾਉਂਦੇ ਆ ਤੁਹਾਨੂੰ ਕਾਲਜ ਦਾ ਮਾਹੌਲ।
ਮਾਹੌਲ ਮਾਹੌਲ ਯਾਰ ਦਿਖਾਵਾਂਗੇ ਤੁਹਾਨੂੰ ਯਾਰ। ਸਾਰੇ ਬੰਦੇ ਕਹਿ ਦਿੰਦੇ ਆਗੇ ਵੀ ਆ ਕੀ ਕਹਿੰਦੇ ਹੁੰਦੇ ਆ,
ਚਲੋ ਕਹੀ ਜਾਂਦਾ ਕੁਛ ਨਾ ਕੁਛ ਬੋਲੀ
ਮਗਰੋਂ ਕੋਈ ਚੱਲ ਕਈ ਲੋਕਾਂ ਦਾ ਕੀ ਹੈ ਯਾਰ, ਬੋਲੀ ਜਾਂਦੇ। ਹਾਂਜੀ ਮਿੱਤਰੋ, ਪਹੁੰਚਦਾ ਸੀ ਗਏ ਆ ਹਨਾ, ਕੁਛ ਨਹੀਂ ਹੈਗਾ ਯਾਰ। ਆ ਦੇਖੋ ਬਹੁਤ ਬਾਬੇ ਲੈ ਦਿਖਾ ਦੇ, ਆ ਦੇਖ ਬੈਠੇ ਯਾਰ ਕਿਵੇਂ ਬੈਠੇ ਆ, ਦੇਖ ਆ ਇਹਦੇ ਮਾਰਚ ਪੇੜਾ, ਇਹਦੇ ਮਾਰ ਦੇਖ ਕਿਵੇਂ ਬੈਠੇ ਆ।
ਸਾਰਾ ਸੁੰਨਾ, ਕੁਛ ਨਹੀਂ ਆ। ਹਾਂ ਦੇਖਿਆ ਕਿੰਨੇ ਆ ਸਾਰੇ। ਕੀ ਹਾਲ ਆ ਬਾਈ? ਉੱਠ, ਚੱਲ ਚੱਲ, ਉਧਰ ਚੱਲ,
है।
तो तो क्या करे पप्पी भाई?
मैं भूतनी को।
ਉਹ ਦੇ ਆ ਦੇ ਆ ਦੇ ਇੱਧਰ ਵੀ ਬੈਠੇ ਉਧਰ ਇੱਧਰ ਵੀ।
ਇੱਧਰ ਕਿਵੇਂ ਬੈਠੋ? ਕੀ ਹਾਲ ਆ ਬਾਈ? ਚਲੋ ਚਲੋ, ਸਾਵਾ ਸਾਵਾ, ਇੱਕ ਥਾਂ ਬੈਠੋ ਜਾਂਦੇ ਇਕੱਠੇ ਹੋ ਕੇ
ਬਾਈ ਕਮੈਂਟ ਕਰਿਆ ਸੀ, ਕਮੈਂਟ ਕਰਿਆ ਸੀਗਾ ਵੀ ਆਹ ਮੈਨੂੰ ਆਹ ਦਿਖਾਇਓ ਅੱਜ।
ਪਾਰਕ ਦਿਖਾਇਓ।
ਉਹ ਸੱਚ ਜਿਨ੍ਹਾਂ ਨੇ ਕਮੈਂਟ ਇੱਕ ਹੋਰ ਆਇਆ ਸੀ, ਕਹਿੰਦੇ ਘਾਹ ਘਾਹ ਫੂਸ ਵੱਢਦੇ ਤੇ ਆਹ ਦੇਖੋ ਸਾਰਾ ਵੱਢਤਾ। ਤੁਹਾਡੇ ਕਹਿੰਦੇ ਮੈਂ ਸਾਰੀ ਸਫਾਈ ਕਰੀ ਹੈਗੀ। ਆ ਦੇਖੋ ਅਸੀਂ ਲਿਬੜ ਗਏ ਪੂਰਾ, ਬੂਟ ਬਾਟ ਚੈੱਕ ਕਰੋ, ਜਮਾ ਬਾਈ ਲਿਬੜ ਗਏ।
ਹੋਰ ਸੱਟ ਦਾ ਦੇ ਤੂੰ ਬਾਈ, ਜਮਾ ਜਲੂਸ ਨਿਕਲ ਗਿਆ ਯਾਰ ਤੁਹਾਡਾ ਕਰਕੇ ਹੀ ਇੰਨਾ ਕੰਮ ਕੀਤਾ।
ਹੋਰ ਦੱਸ।
ਮਸ਼ੀਨ ਸਾਡੀ ਪਰੇ ਖੜੀ ਆ ਘਾਹ ਵਾਲੀ, ਉਹ ਦਿਖਾਈ ਨਹੀਂ, ਵਿੱਚ ਲਿਆਂਦੀ ਹੈ ਨਹੀਂ ਵਿੱਚ ਲਿਆਉਣ ਵਾਲੀ, ਕਿਰਪਾਨ ਲਿਆਂਦੀ, ਐਡਾ ਐਡਾ ਘਾਹ ਹੋ ਗਿਆ ਇਹਨੂੰ, ਕਿਰਪਾਨ ਨਾਲ ਹੀ ਲੋਟ ਆਉਣਾ ਸੀਗਾ।
ਹਾਂ ਕਿਰਪੈਨ ਸੀਗੀ ਫਿਰ ਬਾਕ ਹਾਂ ਬਾਕੀ ਹਾਂ ਉਹ ਸਾਗ ਸੂਗ ਲੈ ਕੇ ਜਾਣਾ ਹੁੰਦਾ ਕਿਸੇ ਨੇ, ਉਹ ਵੀ ਦੱਸ ਦਿਓ ਕਮੈਂਟਾਂ 'ਚ, ਤੋੜ ਕੇ ਅਸੀਂ ਘਰੇ ਪਹੁੰਚਦਾ ਕਰ ਦਾਂਗੇ।
ਦਸ ਰੁਪਏ ਗੁੱਟੀ ਘਰੇ ਡਿਲੀਵਰੀ ਦਸ ਰੁਪਏ ਅਲੱਗ ਲੱਗਣਗੇ।
ਦਸ ਰੁਪਏ ਗੁੱਟੀ, ਹਾਂ ਪੰਜਾਹ ਰੁਪਏ ਕੁੱਲ, ਪੰਜਾਹ ਰੁਪਏ
ਕੱਲ ਪੰਜਾਹ ਰੁਪਏ ਸਣੇ ਪਾਲ ਇੱਕ ਗੁੱਟੀ ਪਾਲਕ ਦੀ, ਇੱਕ ਸਾਗ ਦੀ ਡਿਲੀਵਰੀ ਦੇ ਸਾਰੇ ਗੁੱਟੀ।
ਕੁੱਲ ਪੰਜਾਹ ਰੁਪਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਹਾਂ ਇਹ ਆਕਾਸ਼ ਨੇ ਬਹੁਤ ਮਿਹਨਤ ਕਰੀ ਆ ਵਿਚਾਰਾ, ਡੇਲੀ ਸ਼ਾਮ ਨੂੰ ਪਾਣੀ ਪੂਣੀ ਆ ਕੇ ਲਾ ਕੇ ਜਾਂਦਾ ਹੈਗਾ,
ਆਹ ਬਈ ਦੇਖੋ ਆਪਣਾ ਖੇਤੀ ਖੇਤੀ ਤੱਕ ਸਵੇਰੇ ਵੀ ਆ, ਹੁਣ ਪਾਣੀ ਲਾ ਕੇ ਹਟਿਆ ਜੀ ਇਹਨਾਂ ਨੂੰ ਮੈਂ।
ਹੈਨਾ।
ਉਹ ਸਾਰੀ ਉਹ ਤੱਕ ਮੇਰੀ ਬਾੜੀ ਲਾਈ ਹੈ ਸਾਰੀ।
ਦੇਖ ਸਕਦੇ ਹੋ ਤੁਸੀਂ
ਆਹ ਬੂਟੇ ਵੀ ਆਪਣੀ ਲਾਏ ਆ ਬਾਈ,
ਬੂਟੇ ਵੀ ਆਪਣੇ ਲਾਏ ਹੋਏ ਆ। ਦੇਖਦੇ ਆ ਯਾਰ, ਅਸੀਂ ਉੱਧਰ ਤਾਂ ਗਏ ਨਹੀਂ ਹੈਗੇ ਹਜੇ।
ਜਿੰਨਾ ਕੁ ਹੋ ਸਕਦਾ ਆਪਾਂ ਯਾਰ ਵੱਧ ਤੋਂ ਵੱਧ ਇਹਨਾਂ ਨੂੰ ਉਹ ਕਰੀਦੀ ਆ, ਮਤਲਬ ਹਰੇ ਬਾਈ ਦੀ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ।
ਹਾਂ ਬਈ ਇਹ ਤਾਂ ਕਿਹੜਾ ਘਾਹ ਹੈਗਾ ਇਹ?
ਆਹ ਘਾਹ ਬਾਈ ਬਾਹਰਲਾ ਘਾਹ ਇਹਨੂੰ ਮਾੜਾ ਦਿਖਾਈ, ਆਹ ਘਾਹ ਕਿਹੜਾ ਆ ਨਵਾਂ ਲਾਇਆ ਘਾਹ, ਇਹ ਉਹਦੇ ਇਹ ਤੋਂ ਗਾਹਾਂ ਨਹੀਂ ਜਾਂਦਾ ਇਹ, ਬਸ ਇੱਥੇ ਕੀ ਰਹਿੰਦਾ।
ਐਸਾ ਉਹ ਜਾਈ ਤਾਂ ਜਾਂਦਾ ਉਹ ਤੱਕ ਕੋਈ, ਉਹ ਉਹ ਤੱਕ ਵੀ ਗਿਆ।
ਓਏ ਉਹ ਉਵੇਂ ਨਹੀਂ ਉਵੇਂ ਨਹੀਂ ਜਾਂਦਾ ਵੀ ਉੱਤੇ ਨੂੰ ਨਹੀਂ ਜਾਂਦਾ।
ਅੱਛਾ ਉੱਤੇ ਨੂੰ ਨਹੀਂ ਜਾਂਦਾ।
ਅੱਗੇ ਜਿਹੜਾ ਮੈਂ ਆਹ ਘਾਹ ਲਾਇਆ ਸੀ ਇਹ ਉੱਤੇ ਨੂੰ ਜਾਂਦਾ, ਉਹਦੇ ਤੱਕ ਆ ਜਾਂਦਾ।
ਬਈ ਤੇਰੀ ਤਾਂ ਬਹੁਤ ਦੇਣ ਆ ਹਨਾ ਇੱਥੇ ਕਾਲਜ ਨੂੰ, ਬਹੁਤ ਜ਼ਿਆਦਾ ਸੇਵਾ ਕਰਦਾ।
ਦੇਣ ਕੀ ਸੇਵਾ ਕਰਦਾ, ਸੇਵਾ ਕਰਦਾ ਕਹਿ
ਹਾਂ ਕਰਦਾ ਨਾ ਸੇਵਾ ਬਹੁਤ ਜ਼ਿਆਦਾ।
ਆਪਾਂ ਤਾਂ ਵੀ ਬਹੁਤ ਸੇਵਾ ਕਰੀਦੀ ਆ। ਬੂਟੇ ਬਾਟੇ ਸਾਰੇ ਆਪਣੇ ਲਾਏ ਆ ਇਹਨਾਂ ਦੇ, ਜਿੰਨੇ ਵੀ ਆ ਦਰਖਤ ਲੱਗੇ ਆ, ਘਾਹ ਹੋ ਗਿਆ, ਅਮਰੀਕਨ ਘਾਹ ਹੋ ਗਿਆ, ਅਮਰੀਕਨ ਘਾਹ ਰਾਤ ਨੂੰ ਆਹ ਅਮਰੀਕਨ ਘਾਹ ਹੈ।
ਹਾਂ ਹਾਂ ਆਹ ਦੇਖੋ ਬਾਈ, ਜਿਨ੍ਹਾਂ ਨੂੰ ਦਰਖਤਾਂ ਦੇ ਨਾਂ ਨਹੀਂ ਪਤਾ ਉਹ ਇਹ ਤੋਂ ਪੁੱਛ ਸਕਦੇ ਆ। ਬਾਕੀ ਤੁਹਾਨੂੰ ਦਿਖਾਵਾਂਗੇ ਹੋਰ ਵੀ, ਇੱਥੋਂ ਜਵਾਕ ਜਵੂਕ ਉਠਾ ਦਈਏ ਜਿਹੜੇ ਉਰੇ ਬੈਠੇ ਹੈਗੇ। ਕਾਹਦਾ ਅਸਾਂ ਸਾਰੇ ਅਸੀਂ ਤਾਂ ਕਦੇ ਕਿਹਾ ਨਹੀਂ ਹੈਗਾ ਤੈਨੂੰ। ਦੇਖੋ ਬਾਈ ਯਾਰ ਬਹੁਤ ਜ਼ਿਆਦਾ ਢਿੱਲਾ ਗਿਆ ਇਹ, ਬਿਮਾਰ ਆ। ਤੂੰ ਬਲੌਗ ਮੇਰੇ ਦੇਖਦਾ ਨਹੀਂਗਾ? ਸੌਂਗਾ ਪਹਿਲਾਂ ਉਹਨੂੰ ਪਾਰਕ ਦਿਖਾਇਆ ਸੀਗਾ ਇਹ ਕੀੜਾ ਮਕੌੜੇ ਆ ਆ ਗਿਆ, ਇਹਨੂੰ ਡੀਕਦਾ ਸੀ ਮੈਂ ਬਹੁਤ ਟਾਈਮ ਦਾ। ਠੀਕ ਆ, ਮੈਂ ਕੋਲ ਦੀ ਵੇਟ ਕਰਦਾ ਸੀਗਾ। ਲੈ ਦੱਸ ਕੋਈ ਯਾਰ ਆਰੀਅਨ ਇਹਦੇ ਬਾਰੇ ਥੋੜਾ ਬਹੁਤਾ ਯਾਰ।
ਬਾਕੀ ਯਾਰ ਤੁਸੀਂ ਸਖਸ ਨਾਲ ਮਿਲੋ,
ਨਹੀਂ ਖੜ ਜਾ ਆ, ਇਹਦੇ ਵੀ ਬਣਾ
ਸਕਸ
ਤੁਸੀਂ ਸਖਸ ਨਾਲ ਮਿਲੋ ਤੁਸੀਂ।
ਕਾ ਤਨਵੀਰੀ, ਇਹਦੇ ਲਈ ਵੀ ਕੈਮਰਾ ਕੱਢ ਦੇ ਕਿ ਚੱਲਦਾ ਇਹਦੇ ਕਰੀ ਜਾਂਦਾ ਕੈਮਰਾ ਕਰੂ ਇਹ।
ਕੌਣ? ਨਹੀਂ ਨਹੀਂ,
ਕੈਮਰੇ ਯਾਰ।
ਬ- ਉੱਤੇ ਦਾ ਬਟਨ ਖੋਲ ਲਿਆ ਦੀ।
ਬਾਕੀ ਯਾਰ ਤੁਸੀਂ ਪਿਛਲਾ ਵਲੋਗ ਦੇਖਿਆ ਹੋਣਾ, ਬਾਈ ਨੇ ਸਖਸ ਬਹੁਤ ਵਧੀਆ ਵਰਡ ਪਲੇ ਕੀਤਾ ਸੀਗਾ।
ਸੱਚ ਆ ਵੀ ਇੱਕ ਬਾਈ ਤਾਂ ਇੱਕ ਤਰ੍ਹਾਂ ਦਾ ਸਾਕਸੀ ਆ,
ਇਹ ਇਹ ਹੋਰ ਤਰ੍ਹਾਂ ਦਾ ਹੀ ਆ। ਇਹ ਜਿਹੜੇ ਉਹ ਹੁੰਦੇ ਨਹੀਂਗੇ ਉਹ ਵਿਚਕਾਰਲੇ ਬੰਦੇ, ਉਹ ਆ।
ਦੂਜੇ ਹੀ ਆ ਮਤਲਬ। ਇਹ ਮੰਨ ਲਾ ਡੇਢ ਆ ਬਾਈ ਨਾ ਉਹ ਨਹੀਂ ਨਹੀਂ ਫੇਰ ਕਿੱਥੇ
ਵਿਚਕਾਰਲੇ ਬੰਦੇ ਖੜੇ। ਛੱਡੋ ਯਾਰ,
ਉਹ ਹੁਸਨ ਉਧਰ, ਹੁਸਨ ਉਧਰ ਬਿੱਠਾ ਵਾਲੀ ਸ਼ਰਟ ਪਾਇਆ।
ਆਇਆ ਕਿਹੜਾ ਸੀ ਨਾ। ਹਾਂ ਲੈ ਮਿੱਤਰੋ, ਇਹਦੀ ਤੁਸੀਂ ਬਾਹਲੀ ਸਪੋਰਟ ਕਰੀ ਜਦੋਂ ਬੰਦੇ ਦੀ ਬੇਇੱਜ਼ਤੀ ਕਰਾਈ ਜਾਂਦੇ ਆ ਤਾਂ ਸਾਹਿਬ ਦੀ ਹੈ। ਆ ਬਾਹਰ ਕਾਪੀਆਂ ਲਈ ਖੜੀ ਖੜੀ ਆ ਹੈ। ਬਸ ਤੁਸੀਂ ਦੇਖ ਸਕਦੇ ਹੋ। ਲੈ ਆਹ ਦੋ ਆ ਆਉਂਦੇ ਹੈਗੇ, ਆ ਆ ਗਏ, ਦੋ ਆ ਗਏ। ਤੂੰ ਵੀ ਬਣਾਇਆ ਹੈਗਾ? ਕੋਈ ਨਹੀਂ
ਤੈਨੂੰ ਭੇਜਿਆ ਨਹੀਂ? ਭੇਜਿਆ ਤਾਂ ਹੋਊਗਾ,
Like, share, subscribe.
ਹੈ
ਭੇਜਿਆ ਤਾਂ ਹੋਊਗਾ ਤੈਨੂੰ ਮੈਂ।
ਭੇਜਿਆ ਹੈਗਾ ਆ ਨਾ ਫੇ ਬਲੌਗ ਕਿੱਥੇ ਭੇਜਿਆ? ਤੂੰ ਪਾਉਣ ਲੱਗ ਗਿਆ?
ਸਮਝ ਤੈਨੂੰ ਇੱਕ ਮਿੰਟ ਚ ਵੀ ਤੇਰੇ ਚਾਪੜੇ ਪੈਣ ਲੱਗ ਗਏ।
ਖੜ ਜਾ, ਦੱਸ ਤੂੰ ਬਲੌਗ ਪਾਉਣਾ ਹੈ? ਇੱਧਰ ਆ ਕੇ ਖੜ ਜਾ, ਤੇਰਾ ਤਾਂ ਕਾਲਾ ਬੜਾ ਲੱਗਦਾ। ਓਏ ਕਾਹਤੋਂ ਖੜਿਆ ਬਈ? ਲੈ ਬਈ ਦਵਿੰਦਰ ਕੋ ਸਾਹਿਬ ਦੇ ਬਾਰੇ।
Namaskar, I came for Tamil Nadu. Bye bye.
ਐ ਠੀਕ ਆ। ਲੋ ਵੀ ਮਿੱਤਰੋ, ਹੁਣ ਅਸੀਂ ਚੱਲੇ ਹਾਂ ਕਲਾਸ ਦੇ ਵਿੱਚ।
ਸਾਡੀ ਕਲਾਸ ਦੇ ਵਿੱਚ ਆ ਕੇ ਬੰਦ ਕਰ ਲਓ।
ਆ ਦੇਖੋ ਲੈ ਬਾਈ, ਇੰਨੀਆਂ ਕੁਰਸੀਆਂ ਤੇ ਤਾਂ ਇਕੱਲਾ ਹੀ ਬਹਿੰਦਾ
ਜਦੋਂ ਜੀ ਕਰਦਾ ਆਹ ਕੁਰਸੀ ਤੇ ਬਹਿ ਗਿਆ ਕਰਕੇ ਜੀ ਕਰਦਾ
ਬਾਈ। ਪਹਿਲਾਂ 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 ਬਾਈ ਰੁਕ ਜਾ। ਪਹਿਲਾਂ ਬਾਈ ਕਾਹ ਨੇ ਉਦੋਂ ਤੂੰ ਕਾਲਜ ਦਾ ਇਹਦਾ ਯਾਰ ਬਹੁਤ ਸੇਵਾ ਕਰਦਾ ਇਹ। ਪਹਿਲਾਂ ਇਹਨੇ ਉਹ ਘਾਹ ਘੂ ਹਨਾ ਉਹ ਕਰਿਆ ਸਾਰਾ, ਹੁਣ ਇਹ ਇਹਨੂੰ ਰੰਗ ਕਰਕੇ ਹਟਿਆ ਗਾ। ਦੇਖੋ ਆਹ ਘੋੜੀ ਪਈ ਆ।
ਚੱਲ ਯਾਰ ਬਾਹਰ ਕੰਮ ਕਰਦੇ ਮੋਬਾਈਲ ਤੇ ਚੱਲ ਸਾਵਾ ਸਾਵਾ ਕੈਮਰਾ ਬੰਦ
ਕੰਮ ਕਰਨਾ ਆ, ਕੈਮਰਾ ਬੰਦਾ ਕਰਾ ਕਰਾ ਰੰਗ ਕਰਦਾ ਬਾਈ।
ਕਰ ਲੈਂਦੇ ਕੰਮ ਕੰਮ ਕਰਦੇ ਆ ਬਾਈ।
ਦੇਖੋ ਯਾਰ ਬਾਈ, ਇਹ ਬੰਦੇ ਦੀ ਪੂਰੀ ਸਪੋਰਟ ਕਰਿਓ ਯਾਰ, ਬਹੁਤ ਬੰਦਾ ਯਾਰ ਵਧੀਆ ਯਾਰ, ਇੰਨੀ ਜ਼ਿਆਦਾ ਯਾਰ।
ਬਈ ਯਾਰ ਮੈਨੂੰ ਮੇਰਾ ਨਾ ਆਹ ਸੀ, ਮਤਲਬ ਕੀ ਹੁੰਦਾ ਆਪਣਾ, ਕੀ ਹੁੰਦਾ, ਇੱਕ ਟਾਰਗੇਟ ਸੀਗਾ ਮੇਰਾ ਵੀ ਦੀਵਾਲੀ ਤੋਂ ਪਹਿਲਾਂ ਮੈਂ ਸਾਰਾ ਕਾਲਜ ਨੂੰ ਵਧੀਆ ਬਣਾਵਾਂ।
ਹਾਂ,
ਦੀਵਾਲੀ ਪਰ ਲੰਘ ਗਈ ਆ, ਹੁਣ ਗੁਰਪੁਰਬ ਤੋਂ ਪਹਿਲਾਂ ਸਾਰੇ ਕਾਲਜ ਨੂੰ ਰੰਗ ਰੂੰਗ ਕਰਕੇ ਸਾਰਾ ਕਾਲਜ ਵਧੀਆ ਬਣਾਵਾਂ। ਤੇਰਾ ਹੋ ਗਿਆ ਮਾੜਾ ਮਾੜਾ ਮਾੜਾ।
ਆਹ ਕੌਣ ਯਾਰ ਗੰਦ ਪਾ ਕੇ ਜਾਂਦਾ ਗਾ? ਤੂੰ ਧਿਆਨ ਰੱਖਿਆ ਕਰ ਬਾਈ, ਤੂੰ ਹੀ ਯਾਰ ਮੇਨ ਆਗਾ ਬਾਈ, ਇਹ ਕਾਲਜ ਚੋਂ ਪੂਰਾ ਮੇਨ ਆਗਾ ਬਾਈ।
ਬਹੁਤ ਯਾਰ ਜਿਹੜੇ ਮੇਰੇ ਉਹ ਕੈਮਰੇ ਲਵਾਏ ਆ ਮੇਰੇ ਹਨਾ, ਮਤਲਬ ਜਿਹੜੇ
ਦੇਖੋ ਇਹਦੀ ਖਾਤਰ ਇੰਨੀਆਂ ਕੁਰਸੀਆਂ ਘੁੰਮ ਘੁੰਮ ਕੇ ਇਹ ਬਹਿੰਦਾ ਗਾ।
ਦੇਖੋ ਜੀ ਆਇਆ ਹੁਣ ਮੈਂ ਕੈਮਰੇ ਲਵਾ ਦੇ ਮਾੜਾ ਕੈਮਰੇ ਦਿਖਾ ਦੇ, ਉਹ ਕੈਮਰੇ ਲਵਾਏ ਆ ਮੇਰੇ।
ਠੀਕ ਆ। ਹਾਂ,
ਜਿਹੜਾ ਬੰਦਾ ਮੈਂ ਫੜ ਲਿਆ ਆਹ ਚੀਜ਼ ਪਾਉਂਦਾ
ਆਹ
ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਹੈ, ਕੜੀ ਦੇ ਨਾਲ ਚੌਲ ਸਜ਼ਾ ਸਭ ਕੁਝ ਮਿਲਦਾ। ਤੇ ਫਿਲਹਾਲ ਨੈਕਸਟ ਕਿੱਥੇ ਆਪਣਾ?
ਫਿਰ ਹਾਲ ਹੁਣ ਤੂੰ ਕੰਮ ਕਰ ਦੋ ਬਾਈ। ਬਾਈ ਹੁਣ ਇਹਨੂੰ ਕੰਮ ਕਰਨ ਤੇ ਮੈਂ ਛੱਡ ਰਿਹਾ ਹਾਂਗਾ ਵੀ ਇਹਨੂੰ ਕੰਮ ਕੁਮ ਕਰਨ ਦੋ ਤੇ ਤੁਹਾਨੂੰ ਬਾਕੀ ਦਿਖਾਵਾਂਗੇ ਉਸ ਤੋਂ ਬਾਅਦ। ਜੀ ਮਿੱਤਰੋ,
ਆਉਂਦਾ ਦੇਖੋ ਜੀ।
ਵੀ ਤੂੰ ਬਣਾ, ਤੂੰ ਬਣਾ, ਤੂੰ ਬਣਾ, ਵੀ ਤੂੰ ਬਣਾ ਪਹਿਲਾਂ, ਤੂੰ ਬਣਾ, ਤੂੰ ਬਣਾ ਪਹਿਲਾਂ।
ਹੈ ਇਹ ਵੀ ਇਹ ਵੀ ਬਲੌਗਰ ਆ। ਨਹੀਂ ਚੱਲ ਤੂੰ ਬਣਾ, ਤੂੰ ਚੱਲ ਬਣਾ ਤੂੰ। ਨਹੀਂ ਕੀ ਦਵਿੰਦਰ ਨੂੰ ਅਸੀਂ ਚੱਕ ਕੇ ਲੈ ਗਏ?
ਚੱਕ ਲੋ ਜੇ ਚੱਕਿਆ ਜਾਂਦਾ ਵਾ।
ਨਹੀਂ ਨਹੀਂ, ਤੀਰ ਤਾਂ ਆਈ ਆ।
ਨਹੀਂ ਦਵਿੰਦਰ ਹੈ ਕੀ ਆ
ਇਹ ਭੈਣ ਚੋਦਾ ਹੀ ਸਿਰੇ ਦਾ, ਇਹ ਭੈਣ ਚੋਦਾ ਹੀ ਸਿਰੇ ਦਾ
ਆ ਵੀਰੇ, ਇਹਦੀ ਤੁਸੀਂ ਵੀਡੀਓ ਦੇਖੀ ਹੋਣੀ ਆ ਮੁੰਡੇ ਦੀ, ਜਿਹੜਾ ਕਹਿੰਦਾ ਹੁੰਦਾ
ਲਾ। ਨਹੀਂ ਦਵਿੰਦਰ ਨੂੰ ਅਸੀਂ ਚੱਕ ਕੇ ਲੈ ਗਏ
ਆ। ਦੇਖੋ ਜੀ, ਆ ਭੈਣ ਚੋਦਾ ਹੀ ਸਿਰੇ ਦਾ।
ਆ, ਉਹੀ ਮੁੰਡਾ ਜਿਹਦੀ ਤੁਸੀਂ ਵੀਡੀਓ ਦੇਖੀ ਹੋਣੀ, ਗਰੁੱਪ 'ਚ ਆਪਾਂ ਪਾਵਾਂਗੇ ਇਹਦੇ ਨਾਲ ਜੋੜ ਕੇ।
ਹੈ। ਪੱਗ ਨਹੀਂ ਬੰਨੀ ਅੱਜ,
Aryan gay
ਓਏ ਤੁਹਾਨੂੰ ਦੱਸਿਆ ਸੀ ਨੇਪਾਲੀ ਇੰਪੋਰਟ ਕਰਾਏ ਸੀਗੇ।
ਇਹਦਾ ਆਰੀਅਨ ਐਕਸ ਆ,
ਨੇਪਾਲੀ ਪੱਗ ਨਹੀਂ ਬੰਨਦਾ।
ਇਹ ਸਾਗਰ ਸੇ ਗਏ ਆ।
ਕੀ ਹੈਗਾ ਉਹ ਕਹਿੰਦਾ?
ਗੇ ਗੇ ਉਹ ਬੰਦਾ ਬਸ
ਆਰੀਅਨ ਗਏ ਆ ਇਹਦਾ।
ਗੇ ਕੇ ਕਹੀ ਜਾ ਰਿਹਾ।
ਜ਼ਿਆਦਾ ਤਾਂ ਹੀ ਜਾਂਦਾ।
ਇਹ ਤਾਂ ਆਰੀਅਨ ਗਏ ਆ ਬਾਈ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹਦੇ ਨੂੰ।
ਹਾਂ ਬਾਈ, ਸਕਸ
ਆਰੀਅਨ ਗਏ, ਆਰੀਅਨ ਗਏ।
ਹਾਂ ਵੀ ਮਿੱਤਰੋ,
ਸਕਸ
ਇੱਕ ਬੰਦਾ ਉਹ ਬੈਠਾ ਯਾਰ। ਤੂੰ ਮੇਰੇ ਸੇ ਪਿਆਰ ਕਰਤੀ ਹੈ ਕਿ ਨਹੀਂ? ਠੀਕ ਹੈ ਕਰਨ, ਤੂੰ ਮੇਰੇ ਸੇ ਪਿਆਰ ਕਰਤੀ ਹੈ ਕਿ ਨਹੀਂ?
नहीं नहीं, अब तू बता दे। वो नहीं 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 अब तू बता दे, तू मेरे से प्यार करती है कि नहीं?
ਓਏ ਉਹਦੀ ਬਣਾ
ਕੀ ਗੱਲ,
ਉਹਨਾਂ ਦੇ ਹੋ ਯਾਰ, ਇੱਧਰ ਜਾਣਾ ਯਾਰ।
ਲੈ।
ਕੀ ਚੱਕਰ ਪੈ ਗਿਆ? ਬੱਗ ਬੰਨ ਕੇ ਜਾਮਣੀ ਮੁੰਡਿਆ,
ਪੇਪਰ ਪਿਆ ਦੀਏ, ਪੇਪਰ ਪਿਆ ਦੀਏ, ਲਹਿਰਾ ਗਹਿਰਾ ਕਰਾ ਦੀਏ, ਨਸ਼ਾ ਕਰਾ ਦੀਏ।
ਤੈਨੂੰ ਨਸ਼ਾ ਕਰਾ ਦਈਏ। ਚੰਗਾ ਮਿੱਤਰੋ, ਦੇਖ ਲਓ ਯਾਰ, ਸੈੱਟ ਹੋ ਗਿਆ, ਸੈੱਟ ਹੋ ਗਿਆ। ਦੇਖ ਦੇਖੀ ਕਿਵੇਂ ਖੜਾ ਸੀਗਾ। ਆ ਦੱਸ ਦਿਓ ਕੀ ਕਰਨ ਗਏ ਲੌਂਡੇ
ਉਹ ਪਤਾ ਨਹੀਂ ਕੋਈ ਕੁੜੀ ਦੀ ਕੀ ਕਹਿ ਰਹੇ ਸੀਗੇ, ਪਤਾ ਨਹੀਂ ਕਿਹਨਾਂ ਗੱਲ ਕਰਨੀ ਆ ਉਹਨੇ, ਰਣਵੀਰ ਨੇ ਗੱਲ ਕਰਨੀ ਕਿਸੇ ਕੁੜੀ ਨਾਲ।
ਹੈ। ਉਹ ਦਿਓ ਫਿਰਦੇ ਆ, ਮੈਂ ਮੈਂ ਦਿਖਾਉਣਾ ਬਾਈ, ਮੈਂ ਕੋਈ ਕੋਈ ਕੁੜੀ ਵਿੱਚ ਨਾ ਆਵੇ ਉਹਦੇ।
ਮਾਰ ਜੂ ਮਾਰ ਉਹਦੇ ਉਹਨੂੰ ਮਾਰ ਜੂ।
ਆ ਠੀਕ ਆ, ਇਹ ਭੈਣ ਚੋਦਾ ਬਾਈ ਸਿਰੇ ਦੇ।
ਆਏ ਉਹਨਾਂ ਕੋਲੇ ਜਾ ਕੇ ਪੁੱਛਦੇ ਆ।
ਉਹ ਦੇਖ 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 ਦੇਖ, ਭੱਜ ਗਏ ਨਾ, ਭੱਜ ਗਏ। ਚੱਲ ਕੋਈ ਗੱਲ ਨਹੀਂ।
ਰੰਡਾ ਰੰਡਾ ਇਹਦੇ ਤੇ ਕੁਛ ਲਾ।
ਤੂੰ ਜਨਾਨਾ ਏ ਖੁਸਰਾ। ਮੈਨੂੰ ਸੌਰੀ ਫਿਰ ਮੈਂ।
ਐ ਇਹ ਵੀ ਹੈ।
ਦੁਬਾਰਾ ਕੱਢੀ। ਦੇਖੋ ਯਾਰ, ਪਹਿਲਾਂ ਜਿਹੜਾ ਤੁਹਾਨੂੰ ਬੰਦਾ ਦਿਖਾਉਂਦਾ ਸੀ ਮੈਂ, ਜਿਹਨੂੰ ਇਹ ਭੱਜਿਆ ਫਿਰਦਾ ਸੀ, ਕਿੱਡਾ ਕੁ ਸਟਾਰ ਆ ਜਿਹੜੇ ਨੇ ਬਾਕੀ ਸਾਰੀਆਂ ਪੋਸਟਾਂ ਡਿਲੀਟ ਕਰਤੀਆਂ। ਲੈ ਲੈ
ਬਾਈ, ਤੇਰਾਂ ਸੌ ਤੇਰਾਂ ਨਿਕਲ ਗਿਆ।
ਤੇਰਾਂ ਮਿਲੀਅਨ ਫੋਲੋਅਰ ਆ।
ਸੁਖਪਾਲ ਫੜਨ ਜਾ ਰਿਹਾ ਹੈਗਾ ਕਿਹਨੂੰ?
ਫੜਨ ਜਾ ਰਿਹਾ, ਫੜਨ ਜਾ ਰਿਹਾ।
ਰਾਲ ਰਣਵੀਰ ਨੂੰ।
ਪਹਿਲਾਂ ਸਰਬਜੀਤ ਦਾ, ਫਿਰ ਹੁਸਨ ਦਾ, ਹੁਣ ਪਤਾ ਨਹੀਂ ਕਿਹਦੀ ਵਾਰੀ ਆ।
ਠੀਕ ਆ, ਵਲੌਗ ਬਣਾਉਣ ਲੱਗਿਆ ਮੁੰਡਾ।
ਇੱਧਰ ਹੋ ਜਾਓ, ਇੱਧਰ ਨਹੀਂ ਬਣਾ, ਨਹੀਂ ਤੂੰ ਬਣਾ ਬਲੌਗ।
ਆ ਨਵਾਂ ਚੈਨਲ ਆ।
ਆ ਜਾ ਆ ਜਾ।
ਸ਼ੁੱਕਰਵਾਰ ਨੂੰ ਤੇ ਕੱਲਾ ਆਇਆ ਇਹਨੇ ਤੁਹਾਡੇ ਲਾਇਆ ਤਾਂ ਇਹ ਬਲੌਗਰ।
ਇਹ ਸਾ ਕੱਲਾ। ਹਾਂ, ਇਹਨੇ ਦੇਖਿਆ ਸੀ ਨਾ ਵਲੌਗ ਦੇ ਵਿੱਚ। ਲੈ ਵੀ ਮਿੱਤਰੋ, ਦੀ ਗੱਲ ਕਲੀਅਰ ਹੋ ਗਈ। ਇਹਨੇ ਜਿਹੜਾ ਵਲੌਗ ਬਣਾਉਣ ਲੱਗਿਆਗਾ, ਦੱਸੀ ਯਾਰ ਇਹਨੇ ਕਾਹਦੇ ਲਈ ਬਣਾ
ਗਿਆ ਨਹੀਂ ਗਿਆ
ਸਾਡੇ ਖਿਡੌਣਿਆਂ ਵਾਲਾ ਖੇਡ ਕੇ ਅੱਜ ਵੱਡਾ ਹੋਇਆ ਵਾ।
ਲੈ।
ਉਹਦੇ ਅਸੀਂ ਆਏ ਨਹੀਂ ਸੀ, ਇਹਨੇ ਫਿਰ ਇਹ ਆਕਾਸ਼ ਉਹਨਾਂ ਨੇ ਆਪਣੇ ਬਾਈ ਦੇ ਤਾਂ ਦੋਵਾਂ ਨੇ ਆਪਸ ਚ
ਇਹਦੀ ਵੀਡੀਓ ਵੀ ਦਿਖਾਈਆਂ ਉਹ ਲਾਈ।
ਕੰਬਾਈਨ ਹੋ ਕੇ ਇਹਨਾਂ ਨੇ ਆਪਸ ਚ ਕਰਿਆ।
ਜੋ ਬੇਸਬਾਲ ਲਿਆ ਕੱਢ ਕੇ।
ਵੀਰ ਜੀ, ਬੇਸਬਾਲ ਮੈਂ ਕਦੀ ਖੇਡਿਆ ਨਹੀਂ ਆ ਤੇ ਤਾਸ਼ ਮੰਗਾ ਲਓ ਹਾਂ, ਭਾਬੀ ਤੇ ਖੇਡਦੇ ਆ।
ਵੀਡੀਓ ਨਹੀਂ ਸਾਲਾ ਪਾਉਣੀ, ਵੀਡੀਓ ਅਗਲਾ ਵੀਡੀਓ ਪਾਈ ਲੈ, ਵੀਡੀਓ ਸਾਲਾ
ਵੀਡੀਓ ਪਾਵਾਂਗੇ, ਹੈਗੀ ਆ ਵੀਡੀਓ।
ਹੈਗੀ ਆ ਵੀਡੀਓ। ਓਏ ਵੀਡੀਓ ਦਿਖਾਈ ਇਹਦੀ ਮਾੜੀ ਜੀ, ਇਹਦੀ ਵੀਡੀਓ ਦਿਖਾਈ ਉਹ ਮਾੜੀ ਜੀ।
ਪਹਿਲਾਂ ਹੀ ਲਾਈਵ ਹੋਈ ਫਿਰਦਾ ਉਹ, ਇਹਦੇ ਦਿਖਾਈ, ਮੈਂ ਫੋਨ ਤੋੜ ਦੇਣਾ ਮੈਂ ਤੈਨੂੰ ਦੱਸ।
ਇੱਧਰ ਕਰ ਯਾਰ, ਇਹਨੇ ਦਿਖਾਓ ਕਲਿੱਪ ਲਾਓ।
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਪਰਸ ਨਹੀਂ ਤੁਸੀਂ
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ
ਸੋਹਣੇ
ਬਿਲਕੁਲ ਨਹੀਂ ਪੁੱਛ
ਨਾ,
ਹੋ।
ਸਕਦੇ, ਸੌਰੀ।
ਇੱਕ ਸਵਾਲ ਹੀ।
ਬੋਲਦਾ ਨਹੀਂ ਇਹ ਬੰਦਾ, ਇਹ ਘੱਟ ਹੀ ਬੋਲਦਾ।
ਹਾਂ, ਇਹ ਕੀ ਆ?
ਇਹ ਫਿਰ ਉਹ ਵਾਲਾ ਨਾ ਮਾਸਟਰ ਫਿਲਮ ਵਾਲਾ ਇਹ।
ਕਰੀ ਚੱਕ ਦੀ
ਉਹਦੇ ਉਹਨੇ ਗਾਲ ਕੱਢੀ।
ਇਹ ਤੇ ਇਹ
ਗਾਲ ਕੱਢੀ ਉਹਨੇ। ਆਹ ਕੌਣ ਆ ਲੰਡਾ ਜਿਹਾ ਦੇਖ ਲੈ, ਸਪਰੇਅ ਲਾ ਕੇ ਅੰਦਰ ਵੀ।
ਉਹ ਤੂੰ ਸੱਟ ਜੇ ਐ ਸ਼ਰਮਾ ਗਿਆ ਬਾਈ, ਸ਼ਰਮਾ ਗਿਆ।
ਇਹ ਨੇਪਾਲੀ ਕਰਦਾ।
ਇਹ ਇੰਪੋਰਟ ਕਰਾਇਆ ਵੀਰੇ, ਇਹ ਨੇਪਾਲ ਤੋਂ ਇੰਪੋਰਟ ਕਰਾਇਆ ਹੋਇਆ।
ਇਹ ਨੇਪਾਲ ਤੋਂ ਆਇਆ।
ਆਪਾਂ ਹੁਣ ਬਲੌਗ 'ਚ ਬੰਦੇ ਦਿਖਾਵਾਂਗੇ ਤੁਹਾਨੂੰ ਬੈਠੇ ਹੋਏ ਫੇਰ, ਠੀਕ ਆ। ਲੈ ਵੀ ਇਹ ਬਾਹਰ ਹੀ ਫਿਰਦੇ ਰਹਿੰਦਾ, ਤੁਸੀਂ ਕਲਾਸ ਕਲੂਸ 'ਚ ਜਾ ਵੜਿਆ ਕਰੋ ਯਾਰ। ਹੈਂ
ਬਸ ਐਂ ਹੀ ਆ ਯਾਰ।
ਇਹ ਯਾਰ ਜਾਂਦੇ ਨਹੀਂ ਬਸ, ਠੀਕ ਆ। ਤੂੰ ਇੱਥੇ ਇਕੱਲਾ ਖੜਾ, ਤੂੰ ਕਲਾਸ 'ਚ ਬਹਿ ਜਾ ਕਰ ਯਾਰ,
ਯਾਰ ਮੈਂ
ਉਹ ਮੈਂ ਆਸੇ ਪਾਸੇ ਦਾ ਤਾਮਾ ਜਾਮਾ ਦੇਖ
ਚਾਹੀਦਾ ਕੁਛ, ਉਦਾਸ ਜਾ ਬੈਠਾ।
ਨਿਗਾਹ ਰੱਖ ਦਾਂਗਾ। ਹੈ, ਨਿਗਾਹ ਰੱਖਿਆ ਕਰੋ ਯਾਰ ਫਿਰ।
ਬਾਈ, ਤਾਮਾ ਜਾਮਾ ਦੇਖ ਰਿਹਾ ਆਸੇ ਪਾਸੇ।
ਲੈ ਮਿੱਤਰੋ, ਬਲੌਗ ਦੇਖਿਓ, ਜੇ ਵਧੀਆ ਲੱਗਿਆ ਤਾਂ ਹੋਰ ਬਣਾ ਕੇ ਲਿਆਵਾਂਗੇ, ਕਮੈਂਟ ਕਮੁੰਟ ਕਰਿਓ। ਫਿਰ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।